ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਸੋਲਾਂ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਲਈ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦਾ ਨਕਸ਼ਾ ਦੇਖ ਰਹੇ ਹਾਂ ਜੀ ਸੈਟਲਾਈਟ ਤਸਵੀਰਾਂ ਤੇ, ਤੇ ਇਸ ਵੇਲੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਜਿਹੜਾ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ ਜੀ, ਉਹ ਲੰਘ ਚੁੱਕਿਆ ਮੈਦਾਨਾਂ ਦੇ ਵਿੱਚ ਤੇ ਹੁਣ ਪਹਾੜਾਂ ਦੇ ਵਿੱਚ ਵੀ ਉਹ ਲਗਭਗ ਪਾਰ ਬੋਲ ਚੁੱਕਿਆ। ਕਿਤੇ ਕਿਤੇ ਪਹਾੜਾਂ ਦੇ ਵਿੱਚ ਗਤੀਵਿਧੀਆਂ ਉਹ ਸਿਸਟਮ ਦੀਆਂ ਥੋੜ੍ਹੀਆਂ ਬਹੁਤੀਆਂ ਹਾਲੇ ਜਾਰੀ ਨੇ। ਤੇ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ, ਯਾਨੀ ਕਿ ਜੇਕਰ ਆਪਾਂ ਮੈਦਾਨਾਂ ਦੀ ਗੱਲ ਕਰਦੇ ਹਾਂ ਤਾਂ ਮੈਦਾਨਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਦੁਬਾਰਾ ਤੋਂ ਫਿਰ ਤੋਂ ਬਣ ਗਿਆ। ਆਉਂਦੇ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਰਿਕਾਰਡ ਤੋੜ ਵਾਧਾ ਹੋਏਗਾ, ਜਿੱਥੇ ਟੈਂਪਰੇਚਰ ਪੈਂਤੀ, ਛੱਤੀ, ਸੈਂਤੀ ਦੇ ਆਸ-ਪਾਸ ਚੱਲ ਰਹੇ ਨੇ ਜਾਂ ਫਿਰ ਕਿਤੇ ਕਿਤੇ ਡਾਊਨ ਚੱਲਦੇ ਹੋਏ ਨੇ, ਕਿਤੇ ਕਿਤੇ ਉੱਤੇ ਚੱਲ ਰਹੇ ਆ। ਇਹਨਾਂ ਦੇ ਵਿੱਚ ਵਾਧਾ ਹੋਣ ਕਰਕੇ ਗਰਮੀ ਤੇ ਹੁੰਮਸ ਦੇ ਵਿੱਚ ਵੀ ਵਾਧਾ ਹੋਏਗਾ। ਇਸ ਲਈ ਆਉਂਦੇ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰਤੀ ਹੈ। ਲੋ ਚੱਲ ਸਕਦੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਲਗਭਗ ਕਹਿ ਲਈਏ ਕਿ ਕੇਂਦਰੀ ਮਾਲਵੇ ਦੇ ਜਿਹੜੇ ਜ਼ਿਲ੍ਹੇ ਆ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋ ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਲੋ ਚੱਲਣ ਦੇ ਆਸਾਰ ਹੋਣਗੇ ਅਤੇ ਇਹਨਾਂ ਖੇਤਰਾਂ ਦੇ ਵਿੱਚ ਟੈਂਪਰੇਚਰ ਉਤਾਂਹ ਨੂੰ ਜਾਣਗੇ। ਅਤੇ ਪੱਛਮੀ ਮਾਲਵਾ, ਕੇਂਦਰੀ ਮਾਲਵਾ, ਇਹਨਾਂ ਖੇਤਰਾਂ ਦੇ ਵਿੱਚ ਲੋ ਦੀ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਆਉਂਦੇ ਦੋ ਤਿੰਨ ਦਿਨਾਂ ਦੇ ਦਰਮਿਆਨ ਇਹਨਾਂ ਖੇਤਰਾਂ ਦੇ ਵਿੱਚ ਗਰਮ ਹਵਾਵਾਂ ਚੱਲ ਸਕਦੀਆਂ ਨੇ। ਉੱਤਰ ਪੱਛਮ ਦੀਆਂ ਹਵਾਵਾਂ ਜਦ ਤੱਕ ਵਾਪਸੀ ਨਹੀਂ ਕਰਦੀਆਂ, ਉਦੋਂ ਤੱਕ ਮੌਸਮ ਐਵੇਂ ਗਰਮ ਅਤੇ ਖੁਸ਼ਕ ਮੌਸਮ ਰਹਿ ਸਕਦਾ, ਮਾਹੌਲ ਇੱਦਾਂ ਦਾ ਬਣਿਆ ਰਹਿ ਸਕਦਾ। ਉੱਤਰ ਪੱਛਮ ਦੀਆਂ ਹਵਾਵਾਂ ਫਿਲਹਾਲ ਵਾਪਸੀ ਕਰਦੀਆਂ ਨਜ਼ਰ ਨਹੀਂ ਆ ਰਹੀਆਂ, ਇਸ ਲਈ ਦੱਖਣ ਪੂਰਬ ਦੀ ਹਵਾ ਹਾਲੇ ਚੱਲ ਰਹੀ ਹੈ ਜਾਂ ਫਿਰ ਉੱਤਰ ਪੂਰਬ ਦੀ ਹਵਾ ਚੱਲ ਰਹੀ ਹੈ, ਜਿਹਦੇ ਨਾਲ ਗਰਮੀ ਅਤੇ ਹੁੰਮਸ ਬਣੀ ਹੋਈ ਹੈ ਅਤੇ ਬਣੀ ਰਹੇਗੀ ਆਉਂਦੇ ਦਿਨਾਂ ਦੇ ਦਰਮਿਆਨ। ਸੋਲਾਂ ਤਰੀਕ ਤੱਕ ਦੀ ਜੋ ਅਪਡੇਟਸ ਹੈ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ ਜੀ। ਸੋਲਾਂ ਤੇ ਸਤਾਰਾਂ ਜੇਕਰ ਆਪਾਂ ਦੋ ਦਿਨ ਦੇਖਦੇ ਹਾਂ ਤਾਂ ਹੀਟ ਵੇਵ ਦੇ ਜਿਹੜੇ alert ਹੈ, ਕਹਿ ਲਈਏ ਕਿ ਇਹ ਜਾਰੀ ਕਰ ਦਿੱਤੇ ਨੇ ਮੌਸਮ ਵਿਭਾਗ ਨੇ। ਇਸ ਤੋਂ ਬਾਅਦ ਵੀ ਅੱਗੇ ਮੌਸਮ ਵਿਭਾਗ ਹੀਟ ਵੇਵ ਦੇ ਚੇਤਾਵਨੀ ਜਿਹੜੀ ਆ ਜਾਰੀ ਕਰ ਸਕਦਾ। ਫਿਲਹਾਲ ਅਗਲੇ ਦੋ ਦਿਨ ਰਾਹਤ ਰਹੇਗੀ। ਚੌਦਾਂ ਤੇ ਪੰਦਰਾਂ, ਯਾਨੀ ਕਿ ਅੱਜ ਤੇ ਕੱਲ੍ਹ, ਟੈਂਪਰੇਚਰ ਇੱਕ ਦੋ ਡਿਗਰੀ ਵਧਣਗੇ, ਪਰ ਹਾਲੇ ਟੈਂਪਰੇਚਰ ਛੱਤੀ ਸੈਂਤੀ ਦੇ ਆਸ-ਪਾਸ ਚੱਲਦੇ ਹਨ, ਉਹ ਅਠੱਤੀ ਉਨਤਾਲੀ ਇਹਦੇ ਆਸ-ਪਾਸ ਜਾਣਗੇ। ਚਾਲੀਆਂ ਤੋਂ ਪਾਰ ਜੋ ਟੈਂਪਰੇਚਰ ਜਾਣਗੇ, ਇਕਤਾਲੀ, ਬਿਆਲੀ, ਤਰਤਾਲੀ, ਫਿਰ ਹੀਟ ਵੇਵ ਜਿਹੜੀ ਆ ਚੱਲਣ ਦੇ ਆਸਾਰ ਬਣਨਗੇ। ਸੋ ਇਹ ਪੰਜਾਬ ਦੇ ਵਿੱਚ ਹੀ ਨਹੀਂ, ਜਿਹੜੇ ਹੋਰ ਸੂਬੇ ਨੇ, ਹੋਰਾਂ ਸੂਬਿਆਂ ਦੇ ਵਿੱਚ ਵੀ ਹੀਟ ਵੇਵ ਦੇ ਜਿਹੜੇ ਚੇਤਾਵਨੀਆਂ ਮੌਸਮ ਵਿਭਾਗ ਨੇ ਜਾਰੀ ਕੀਤੀ ਹੋਈ ਹੈ। ਫਿਲਹਾਲ ਜਿਹੜਾ ਸਿਸਟਮ ਲੰਘਿਆ ਸੀ, ਉਹਦਾ ਕੋਈ ਬਹੁਤਾ ਇੰਪੈਕਟ ਪੰਜਾਬ ਦੇ ਮਾਝਾ ਦੁਆਬਾ ਖੇਤਰ ਦੇ ਵਿੱਚ ਘੱਟ ਹੀ ਦੇਖਣ ਨੂੰ ਮਿਲਿਆ ਸੀ, ਜਿਹਦੇ ਨਾਲ ਹੁਣ ਇਹਨਾਂ ਖੇਤਰਾਂ ਦੇ ਵਿੱਚ ਵੀ ਗਰਮ ਹਵਾਵਾਂ ਚੱਲਣ ਕਰਕੇ ਮੌਸਮ ਗਰਮ ਅਤੇ ਖੁਸ਼ਕ ਬਣਿਆ ਹੋਇਆ। ਸੋ ਰਾਤਾਂ ਵੀ ਨਿੱਘੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿੱਥੇ ਰਾਤਾਂ ਦੇ ਟੈਂਪਰੇਚਰ ਵੀਹ ਤੋਂ ਥੱਲੇ ਆਏ ਹੋਏ ਸੀ, ਉਹ ਫਿਰ ਤੋਂ ਇੱਕ ਵਾਰ ਹੁਣ ਹੌਲੀ ਹੌਲੀ ਉਤਾਂਹ ਨੂੰ ਜਾਣਗੇ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀਹ ਤੋਂ ਪਾਰ ਟੈਂਪਰੇਚਰ ਜਾਂ ਚੌਵੀ ਪੱਚੀ ਦੇ ਆਸ-ਪਾਸ ਰਾਤਾਂ ਦੇ ਟੈਂਪਰੇਚਰ ਵੀ ਜਾ ਸਕਦੇ ਨੇ। ਧੰਨਵਾਦ ਜੀ, ਸ਼ੁਕਰੀਆ।